ਅੱਜ ਆਜ਼ਾਦੀ ਦੇ ਅਠੱਤਰਵੇਂ ਦਿਵਸ ਤੇ ਸਾਰੇ ਮੰਡੀ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਸਿਰਫ ਆਪਾਂ ਇਸ ਦਿਨ ਨੂੰ ਅੱਜ ਦੇ ਦਿਨ ਦੇ ਲਈ ਹੀ ਨਾ ਰੱਖੀਏ। ਜ਼ਰੂਰਤ ਹੈ, ਜੋ ਸਾਡੇ ਫਰਜ਼ ਹੈ ਇੱਕ ਸਿਟੀਜ਼ਨ ਦੇ ਤੌਰ ਤੇ। ਜ਼ਰੂਰੀ ਨਹੀਂ ਕਿ ਆਪਾਂ ਦੇਸ਼ ਦੀ ਸੇਵਾ ਫੌਜੀ ਜਾਂ ਕਿਸੇ ਡਿਫੈਂਸ ਵਿੱਚ ਰਹਿ ਕੇ ਹੀ ਕਰ ਸਕਦੇ ਹਾਂ। ਅਸੀਂ ਆਮ ਨਾਗਰਿਕ ਬਣ ਕੇ ਵੀ ਦੇਸ਼ ਦੀ ਸੇਵਾ ਕਰ ਸਕਦੇ ਹਾਂ, ਜਿਵੇਂ ਕਿ ਦੇਸ਼ ਦੀ ਪ੍ਰਾਪਰਟੀ ਹੋਵੇ ਜਾਂ ਸਾਡੇ ਜਿਹੜੇ ਆਲੇ ਦੁਆਲੇ ਨੂੰ ਸਾਫ਼ ਕਰਕੇ ਜਾਂ ਸਮੇਂ ਤੇ ਟੈਕਸ ਦੇ ਕੇ, ਇਹਨਾਂ ਚੀਜ਼ਾਂ ਦੇ ਨਾਲ ਵੀ ਅਸੀਂ ਆਪਣੇ ਦੇਸ਼ ਦੀ ਸੇਵਾ ਕਰ ਸਕਦੇ ਹਾਂ। ਸੋ ਸਾਰੇ ਨੌਜਵਾਨਾਂ ਨੂੰ, ਸਾਰੇ ਸਾਡੇ ਅਨੁਭਵੀ ਜਿਹੜੇ ਮਹਾਂਪੁਰਖ ਹੈਗੇ ਆ ਜਾਂ ਸਾਡੇ ਵਿੱਚ ਬਿਰਾਜਮਾਨ ਪਤਵੰਤੇ ਸੱਜਣ ਹੈਗੇ ਆ, ਆਓ ਅਸੀਂ ਹੱਥ ਮਿਲਾ ਕੇ ਆਪਣੇ ਦੇਸ਼ ਦੇ ਵਾਗਡੋਰ ਨੂੰ ਸੰਭਾਲੀਏ ਔਰ ਮਿਹਨਤ ਕਰੀਏ ਔਰ ਲੋਕਾਂ ਨੂੰ ਉਜਾਗਰ ਕਰੀਏ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ ਔਰ ਮਿਹਨਤ ਕਰਕੇ ਆਪਣੇ ਦੇਸ਼ ਨੂੰ ਪਹਿਲਾਂ ਵਾਂਗੂ ਹੀ ਸੋਨੇ ਦੀ ਚਿੜੀਆ ਬਣਾਈਏ। ਧੰਨਵਾਦ।
ਅੱਜ ਦੇ ਸ਼ੁਭ ਦਿਹਾੜੇ ਤੇ ਸਾਰੇ ਹੀ ਪਤਵੰਤੇ ਸੱਜਣਾਂ ਨੂੰ, ਮੇਰੇ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ। ਆਉਣ ਵਾਲਾ ਸਮਾਂ ਹੋਰ ਵੀ ਇਹ ਤੋਂ ਖੁਸ਼ੀਆਂ ਭਰਿਆ ਹੋਵੇ। ਬਹੁਤ ਹੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਧੰਨਵਾਦ।
ਮੇਰੇ ਵੱਲੋਂ ਪੰਦਰਾਂ ਅਗਸਤ ਦੇ ਦਿਹਾੜੇ ਤੇ ਤੇ ਜਿੰਨੇ ਵੀ ਮੰਡੀ ਦੇ ਦੁਕਾਨਦਾਰ ਆ ਤੇ ਬਾਕੀ ਜੋ ਵੀ ਪ੍ਰਬੰਧਕ ਆ, ਇਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਵਧਾਈਆਂ ਜੀ। ਵਧੀਆ ਐਫਰਟ ਕੀਤੇ ਆ, ਮਤਲਬ ਇੰਨਾ ਮਤਲਬ ਮਾਣ ਇੱਜ਼ਤ ਕੀਤਾ ਸਾਰਿਆਂ ਦਾ ਤੇ ਪੰਦਰਾਂ ਅਗਸਤ ਦਾ ਦਿਹਾੜਾ ਬਹੁਤ ਵਧੀਆ ਤਰੀਕੇ ਨਾਲ ਮਨਾਇਆ। ਫਿਰ ਮੈਂ ਇੱਕ ਵਾਰੀ ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਵਾਸੀਆਂ ਨੂੰ ਅਤੇ ਗੜ੍ਹਸੰਘ ਨਿਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਪੂਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ। ਇੱਥੇ ਇਸ ਦੇ ਨਾਲ ਹੀ ਸਾਡੀ ਸਬਜ਼ੀ ਮੰਡੀ ਦੇ ਵਿੱਚ ਸ਼ਹੀਦ ਭਗਤ ਸਿੰਘ ਵੈਲਫੇਅਰ ਸੋਸਾਇਟੀ ਅਤੇ ਆਜ਼ਾਦ ਸੋਸ਼ਲ ਵੈਲਫੇਅਰ ਸੋਸਾਇਟੀ ਵੱਲੋਂ ਆਜ਼ਾਦੀ ਦਿਹਾੜਾ ਮਨਾਇਆ ਗਿਆ। ਇਸ ਵਿੱਚ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਫੌਜੀ ਕਰਨੈਲ ਚੰਦ ਜੀ, ਜਿਨ੍ਹਾਂ ਦਾ ਜਨਮ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਹੀ ਹੋਇਆ ਸੀ, ਜਦੋਂ ਸਾਡਾ ਦੇਸ਼, ਦੇਖੋ, ਉਹਨਾਂ ਨੂੰ ਇੰਨੀ ਵਧੀਆ ਗੁੜ੍ਹਤੀ ਮਿਲੀ ਆ ਕਿ ਉਹਨਾਂ ਨੇ ਬਾਅਦ 'ਚ ਦੇਸ਼ ਦੀ ਸੇਵਾ ਵੀ ਕੀਤੀ ਫੌਜ ਦੇ ਵਿੱਚ ਤੇ ਹੁਣ ਫੌਜ ਤੋਂ ਰਿਟਾਇਰ ਹੋ ਕੇ ਵੀ ਸਮਾਜ ਸੇਵਾ ਦੇ ਵਿੱਚ ਆਪਣੇ ਆਪ ਨੂੰ ਮਤਲਬ ਤਤਪਰ ਕਰ ਰਹੇ ਆ। ਅਸੀਂ ਉਹਨਾਂ ਨੂੰ ਜਨਮ ਦਿਨ ਦੀਆਂ ਅਤੇ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੰਦੇ ਹਾਂ ਅਤੇ ਦੇਸ਼ ਵਾਸੀਆਂ ਨੂੰ ਵੀ ਵਧਾਈ ਦਿੰਦੇ ਹਾਂ। ਤੇ ਅਸੀਂ ਸਾਨੂੰ ਹੁਣ ਜ਼ਰੂਰਤ ਹੈ ਅੱਗੇ ਆਉਣ ਦੀ ਨੌਜਵਾਨਾਂ ਨੂੰ। ਜੋ ਵੀ ਸਾਡੀਆਂ ਕੁਰੀਤੀਆਂ ਹੈਗੀਆਂ, ਸਾਡੇ ਤੇ ਕਲੰਕ ਲੱਗ ਰਿਹਾ ਹੈ। ਸਭ ਤੋਂ ਡੇਢ ਦਹਾਕਾ ਪਹਿਲਾਂ ਪਿੱਛੇ ਚੱਲ ਜਾਈਏ ਤਾਂ ਸਾਡੇ ਪੰਜਾਬ ਨੂੰ ਮਿਹਨਤੀ ਅਤੇ ਅਣਥੱਕ ਮੰਨਿਆ ਜਾਂਦਾ ਸੀ। ਇਸ ਵੇਲੇ ਨੌਬਤ ਇਹ ਆਈ ਹੋਈ ਹੈ ਕਿ ਸਾਨੂੰ ਨਸ਼ਈਆਂ ਦੇ ਤੌਰ 'ਤੇ, ਪੰਜਾਬ ਨੂੰ ਅੱਤਵਾਦੀਆਂ ਦੇ ਤੌਰ 'ਤੇ ਜਾਣਿਆ ਜਾਂਦਾ ਹੈ। ਸਾਨੂੰ ਅੱਗੇ ਆਉਣ ਦੀ ਲੋੜ ਹੈ। ਨੌਜਵਾਨਾਂ ਨੂੰ ਜਿਹੜੇ ਭਟਕ ਚੁੱਕੇ, ਉਹਨਾਂ ਨੂੰ ਦੇਸ਼ ਦੀ ਲੀਹ 'ਤੇ ਆਉਣ ਦੀ ਲੋੜ ਆ ਕਿ ਆਪਣੇ ਦੇਸ਼ ਨੂੰ ਸੰਭਾਲੀਏ ਅਤੇ ਆਪਣੇ ਜੋ ਪੰਜਾਬ ਸੂਬੇ ਨੂੰ ਪਹਿਲਾਂ ਵਾਲੇ ਜੋ ਵੀ ਹੈ ਉੱਥੇ ਲੈ ਕੇ ਆਈਏ ਲੀਹ 'ਤੇ, ਸਾਡੇ ਸਾਨੂੰ ਮਿਹਨਤੀ ਮੰਨਿਆ ਜਾਵੇ। ਧੰਨਵਾਦ। ਜੈ ਹਿੰਦ।
ਜੈ ਹਿੰਦ।
ਪਿਆਰੇ ਦੇਸ਼ ਵਾਸੀਓ, ਸਮੁੱਚੇ ਦੇਸ਼ ਦੇ ਨਾਗਰਿਕਾਂ ਨੂੰ ਅੱਜ ਸੁਤੰਤਰਤਾ ਦਿਵਸ ਦੇ ਲੱਖ ਲੱਖ ਵਧਾਈ ਹੋਵੇ। ਅੱਜ ਦੇ ਦਿਨ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਅੰਗਰੇਜ਼ਾਂ ਦੀ ਗੁਲਾਮੀ ਤੋਂ ਬਾਅਦ ਆਜ਼ਾਦ ਹੋਇਆ ਸੀ। ਪਰ ਆਜ਼ਾਦ ਹੋਇਆ ਸੀ ਸ਼ਬਦ ਨਾਲ ਇਹ ਗੱਲ ਨਹੀਂ ਬਣਦੀ, ਉਹਦੇ ਪਿੱਛੇ ਕਿੰਨੇ ਦੇਸ਼ ਵਾਸੀਆਂ ਦੀਆਂ, ਕਿੰਨੇ ਨਾਗਰਿਕਾਂ ਦੀਆਂ, ਕਿੰਨੇ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਇਹਦੀ ਵਿਰਾਸਤ ਦੇ ਵਿੱਚ ਭਰੀਆਂ ਪਈਆਂ ਨੇ। ਚਾਹੇ ਕੋਈ ਨਰਮ ਦਲ, ਚਾਹੇ ਗਰਮ ਦਲ ਦੇ ਲੋਕ, ਮਹਾਤਮਾ ਗਾਂਧੀ ਜੀ ਤੋਂ ਲੈ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਚੰਦਰ ਸ਼ੇਖਰ ਆਜ਼ਾਦ ਜੀ ਅਤੇ ਹੋਰ ਅਣਗਿਣਤ ਨਾਂ ਜਿਹੜੇ ਥੋੜ੍ਹੇ ਸਮੇਂ 'ਚ ਨਹੀਂ ਲਏ ਜਾ ਸਕਦੇ, ਉਹਨਾਂ ਦੇ ਖੂਨ ਦੇਣ ਤੋਂ ਬਾਅਦ ਇਹ ਸੁਤੰਤਰਤਾ ਸਾਨੂੰ ਪ੍ਰਾਪਤ ਹੋਈ ਸੀ। ਅੱਜ ਅਸੀਂ ਉਹਨਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਕਰਕੇ ਸੁਤੰਤਰ ਦੇਸ਼ ਦੇ ਨਾਗਰਿਕ ਹੋਣ ਦਾ ਅਧਿਕਾਰ ਮਾਣ ਰਹੇ ਹਾਂ। ਪਰ ਇਸ ਦੇ ਨਾਲ ਬੜੇ ਦੁੱਖ ਦੀ ਗੱਲ ਆ ਕਿ ਉਨੇ ਸਮੇਂ ਦੌਰਾਨ ਜਿੰਨਾ ਇੱਕ ਸਮਾਜ ਸੁਧਾਰ ਹੋਣਾ ਚਾਹੀਦਾ ਸੀ, ਜਿੰਨਾ ਦਾ ਜਿੰਨਾ ਲੋਕਾਂ ਦਾ ਜੀਵਨ ਸਮਾਂ ਤੇ ਸੁਖਾਲਾ ਅਤੇ ਰਿਸਪੈਕਟੇਬਲ ਹੋਣਾ ਚਾਹੀਦਾ ਸੀ, ਉਹ ਅਸੀਂ ਪ੍ਰਾਪਤ ਕਰਨ ਵਿੱਚ ਪੂਰੀ ਤਰ੍ਹਾਂ ਸਫਲ ਨਹੀਂ ਰਹਿ ਸਕੇ ਹਾਂ। ਉਹਦੇ ਵਿੱਚ ਬਹੁਤ ਸਾਰੀਆਂ ਆਬਸਟੈਕਲਸ, ਰੁਕਾਵਟਾਂ ਆਈਆਂ ਨੇ, ਚਾਹੇ ਉਹ ਕਰਪਸ਼ਨ ਦੀ ਸਮੱਸਿਆ ਹੈ, ਚਾਹੇ ਉਹ ਬੇਰੁਜ਼ਗਾਰੀ ਦੀ ਸਮੱਸਿਆ ਹੈ, ਜਾਂ ਉਹ ਨਸ਼ਿਆਂ ਦੀ ਸਮੱਸਿਆ ਹੈ, ਜਾਂ ਸਮਗਲਿੰਗ ਦੀ ਨ- ਸਮੱਸਿਆ ਹੈ, ਜਾਂ ਦੇਸ਼ ਦੇ ਵਾਤਾਵਰਨ ਨੂੰ ਗੰਧਲਾ ਕਰਨ ਦੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਹੈ, ਬ੍ਰਿਕਸ਼ਾਂ ਦੀ ਸਮੱਸਿਆ ਹੈ, ਨਸ਼ਿਆਂ ਦੀ ਸਮੱਸਿਆ ਹੈ। ਇਹ ਬਹੁਤ ਸਾਰੀਆਂ ਪ੍ਰੋਬਲਮਸ ਨੇ। ਇਹਦੇ ਲਈ ਜਿਹੜੇ ਜਿਹੜੇ ਵੀ ਜ਼ਿੰਮੇਦਾਰ ਫੈਕਟਰਸ ਨੇ, ਸੈਕਟਰਸ ਨੇ, ਚਾਹੇ ਉਹ ਸਾਡਾ ਐਜੂਕੇਸ਼ਨ ਸਿਸਟਮ ਹੈ, ਚਾਹੇ ਉਹ ਸਾਡਾ ਐਡਮਿਨਿਸਟ੍ਰੇਟਿਵ ਸੈਟਅਪ ਹੈ, ਇਹ ਸਾਰੇ ਇਹਦੇ ਲਈ ਜ਼ਿੰਮੇਵਾਰ ਬਣਦੇ ਨੇ। ਇਹਨਾਂ ਸਭ ਨੂੰ ਵਿਸ਼ੇਸ਼ ਤੌਰ ਤੇ ਦੇਸ਼ ਦੇ ਨਾਗਰਿਕਾਂ ਨੂੰ, ਜਿਹੜੇ ਨੌਜਵਾਨ ਨੇ, ਯੁਵਾ ਪੀੜ੍ਹੀ ਆ, ਉਹਦੇ ਮੋਢਿਆਂ ਉੱਤੇ ਸਭ ਤੋਂ ਵੱਡਾ ਭਾਰ ਆ ਕਿ ਉਹ ਆਪਣੇ ਦੇਸ਼ ਦੇ ਵਿਕਾਸ ਪ੍ਰਤੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਵੱਧ ਤੋਂ ਵੱਧ ਸਟੈਪ ਲੈ ਕੇ ਅੱਗੇ ਆਉਣ, ਤਾਂ ਕਿ ਦੇਸ਼ ਦੇ ਵਿੱਚ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਹੋ ਸਕੇ। ਅਤੇ ਜਿਹੜੀਆਂ ਕਮਜ਼ੋਰੀਆਂ ਅਸੀਂ ਸਾਂਝੀਆਂ ਕੀਤੀਆਂ ਨੇ, ਇਹਨਾਂ ਸਾਰੀਆਂ ਕਮਜ਼ੋਰੀਆਂ ਤੇ ਕਾਬੂ ਪਾਉਣਾ ਤੇ ਇੱਕ ਸਮਾਜ ਸੁਧਾਰਕ ਕੰਮ ਕਰਨਾ ਇਹ ਨੌਜਵਾਨਾਂ ਦੇ ਹਿੱਸੇ ਹੀ ਆਉਂਦਾ ਹੈ ਤੇ ਉਹਨਾਂ ਦੇ ਨੈਤਿਕ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਆਪਣਾ ਇੱਕ ਨੈਤਿਕ ਕਰੈਕਟਰ ਇਹਨੂੰ ਵਧੀਆ ਬਣਾਈਏ, ਦੇਸ਼ ਦੇ ਵਿਕਾਸ ਵਿੱਚ ਯੋਗਦਾਨ ਪਾਈਏ। ਅੱਜ ਜਿੱਥੇ ਦੇਸ਼ ਪੱਧਰ ਤੇ ਅਤੇ ਵਿਦੇਸ਼ਾਂ ਦੇ ਵਿੱਚ ਇਹ ਦੇਸ਼ ਇਹ ਜਿਹੜਾ ਤਿਉਹਾਰ ਹੈ ਅੱਜ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਇਹਦੇ ਵਿੱਚ ਸਰਕਾਰੀ ਤੌਰ ਤੇ ਚਾਹੇ ਰਸਮੀ ਤੌਰ ਤੇ ਅਸੀਂ ਬੱਚਿਆਂ ਦੀ, ਸਕੂਲ ਦੇ ਵਿਦਿਆਰਥੀਆਂ ਦੀ ਇਨਵੋਲਵਮੈਂਟ ਕਰਦੇ ਹਾਂ। ਪਰ ਮੈਨੂੰ ਇਹ ਦੱਸਦਿਆਂ ਹੋਇਆਂ ਬੜੀ ਖੁਸ਼ੀ ਹੋ ਰਹੀ ਆ ਕਿ ਅੱਜ ਆਦਰਸ਼ ਸੋਸ਼ਲ ਵੈਲਫੇਅਰ ਸੋਸਾਇਟੀ ਪੰਜਾਬ ਰਜਿਸਟਰਡ, ਜੋ ਕਿ ਸ਼੍ਰੀ ਸਤੀਸ਼ ਕੁਮਾਰ ਸੋਨੀ ਜੀ ਦੀ ਪ੍ਰਧਾਨਗੀ ਹੇਠ ਕੰਮ ਕਰਦੀ ਹੈ।